ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ Punjab ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਤੇ ਕੋਈ ਨਾ, ਵਾਰ-ਵਾਰ ਇੱਥੇ ਜੰਮਣਾ ਨਹੀਂ, ਵਾਰ-ਵਾਰ ਮਰਨਾ ਨਹੀਂ, ਇੱਕੋ ਵਾਰ ਆਏ ਆ, ਇੱਕੋ ਵਾਰ ਜਾਣਾ, ਤੇ ਪਤਾ ਲੱਗ ਜੇ ਵੀ ਸਾਡੀ ਇੱਜ਼ਤ ਨਾਲ ਵੀ ਕਿਸੇ ਨੇ ਖਿਲਵਾੜ ਕੀਤਾ ਸੀ, ਤਾਂ ਜੋ ਹੋਰ ਵੀ ਭੈਣਾਂ ਨੇ, ਬੱਚੀਆਂ ਨੇ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਸ ਇਤਿਹਾਸ ਨੂੰ ਵੀ ਯਾਦ ਰੱਖਣਗੀਆਂ ਵੀ ਹਾਂ ਵੀ ਯਾਰ ਵੀ ਇੱਕ ਕੁੜੀ ਦੀ ਇੱਜ਼ਤ ਕਿਸੇ ਨੇ ਇਸ ਤਰ੍ਹਾਂ ਲੁੱਟੀ ਸੀ ਤੇ ਉਸ ਕੁੜੀ ਨੇ ਆਪਦੀ ਇੱਜ਼ਤ ਲੁੱਟੀ ਇੱਜ਼ਤ ਦਾ ਬਦਲਾ ਆਪ ਲਿਆ ਤੇ ਆਪਦੇ ਹੱਥੀਂ ਲਿਆ। ਤੇ ਉਸ ਉਸ ਸਮੇਂ ਦੀ ਵੀ ਕੋਈ ਬਹੁਤੀ ਉਡੀਕ ਕਰਨ ਦੀ ਲੋੜ ਨਹੀਂ। ਜੇ ਸਰਕਾਰਾਂ ਨੇ ਨਾ ਐਕਸ਼ਨ ਲਿਆ, ਪੁਲਿਸ ਨੇ ਨਾ ਐਕਸ਼ਨ ਲਿਆ, ਤੇ ਬੱਚੀ ਨੂੰ ਕਹਿੰਦੇ ਤਿਆਰ ਰਹੀਂ, ਸਾਰਾ ਕੁਝ ਭੇਜ ਦਿਆਂਗੇ। ਹੋ ਸਕਦਾ ਮੈਂ ਆਪ ਹੀ ਖੁਦ ਆਵਾਂ, ਜਿਵੇਂ ਮਰਜ਼ੀ ਆਵਾਂ, ਪਰ ਮੈਂ ਪਹੁੰਚੂਗਾ ਤੇ ਆਪਾਂ ਇਹ ਜ਼ਰੂਰ ਕਰਾਂਗੇ।